ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਵਾਲੀਆਂ ਜੋ ਕਲੈਕਸ਼ਨਾਂ ਲੈ ਕੇ ਆਈ ਹਾਂ, ਤੇਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲਣਗੇ। ਪਹਿਲੇ ਕਲੈਕਸ਼ਨ ਆਈਆਂ ਸੀ ਉਹ ਤੇਰਾਂ ਸੌ ਤੀਹ ਰੁਪਿਆਂ ਦੇ ਵਿੱਚ ਸੀ, ਬਟ ਇਹਦੇ ਵਿੱਚ ਥੋੜ੍ਹਾ ਜਿਹਾ ਕੁਆਲਿਟੀ ਹੋਰ ਹੈ ਤੇ ਜਿਹੜਾ ਕਿ ਫੈ ਸੂਟ ਦੇ ਕਲਰ ਆਪਸ਼ਨ ਨੇ ਉਹ ਵੀ ਕਾਫੀ ਨਵੇਂ ਐਡ ਕੀਤੇ ਨੇ। ਇਹ ਤੁਹਾਨੂੰ ਤਿੰਨ ਸੂਟ ਬਾਏ ਤੁਸੀਂ ਕਰ ਸਕਦੇ ਹੋ ਤੇਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ। ਕੋਈ ਵੀ ਤਿੰਨ ਸੂਟ ਤੁਹਾਡੀ ਆਪਣੀ ਚੋਇਸ ਤੇ ਜੋ ਵੀ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਇਹ ਤੁਹਾਨੂੰ ਕਾਟਨ ਦੇ ਕੈਮਰਿਕ ਕਾਟਨ ਵਿੱਚ ਸ਼ਰਟ ਐਂਡ ਬਾਟਮ the suit ਮਿਲੇਗਾ, ਜਿਹਦੇ ਵਿੱਚ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਆਏਗਾ। ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਐਂਡ ਸਮਰ ਲਈ ਬੈਸਟ ਹੈ। ਗਰਮੀਆਂ ਵਿੱਚ ਬਹੁਤ ਹੀ ਵਧੀਆ ਰਹਿੰਦੇ ਐਵੇਂ ਦੇ ਸੂਟ। ਟੌਪ ਐਂਡ ਬਾਟਮ the collection ਹੈ, ਇਹਦੇ ਵਿੱਚ ਕਲਰ ਆਪਸ਼ਨਸ ਦੀ ਕੋਈ ਕਮੀ ਨਹੀਂ ਹੈ। ਬਹੁਤ ਹੀ ਸੋਹਣੇ ਸੋਹਣੇ ਤੇ ਨਵੇਂ ਨਵੇਂ ਬਿਲਕੁਲ ਨਵੇਂ ਕਲਰ ਇਸ ਵਾਰੀ ਆਏ ਨੇ। ਪਹਿਲੇ ਕਲਰ ਥੋੜ੍ਹੇ ਮਿਕਸ ਹੋ ਜਾਂਦੇ ਸੀ, ਬਟ ਇਸ ਵਾਰੀ ਕੀ ਹੈ ਕਿ ਬਿਲਕੁਲ ਨਿਊ ਕਲਰ, ਨਿਊ ਪ੍ਰਿੰਟ, ਬੜੇ ਹੀ ਸੋਹਣੇ ਸੋਹਣੇ, ਚਾਹੇ ਛੋਟੇ ਪ੍ਰਿੰਟ ਨੇ, ਬਰੋਡ ਪ੍ਰਿੰਟ ਵਾਲੇ ਆਏ ਨੇ, ਬਟ ਇਹ ਹੈ ਕਿ ਸਾਰੇ ਹੀ ਪ੍ਰਿੰਟ ਜਿਹੜੇ ਨਵੇਂ ਤੇ ਬਿਲਕੁਲ ਹਟ ਕੇ ਆਏ ਨੇ ਤੇ ਇਹਨਾਂ ਵਿੱਚ ਜਿਹੜੇ ਕਿ ਕੰਟਰਾਸਟ ਬੜਾ ਪਿਆਰਾ ਬਣਾਇਆ ਗਿਆ। ਬਾਟਮ ਦਾ ਵੀ ਕਲਰ ਜਿਹੜੇ ਨਾਲ ਬਹੁਤ ਹੀ ਵਧੀਆ ਕੰਟਰਾਸਟ ਕੀਤੇ ਗਏ ਨੇ। ਬਾਕੀ ਅਗਰ ਇਹਨਾਂ ਨੂੰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਮੈਂ ਅੱਜ ਦੀ ਵੀਡੀਓ 'ਚ ਬਹੁਤ ਜ਼ਿਆਦਾ ਕਲੈਕਸ਼ਨਾਂ ਨਹੀਂ ਲੈ ਕੇ ਆਈ। ਇੱਕ ਫਸਟ 'ਤੇ ਇੱਕ ਇਹ ਕਲੈਕਸ਼ਨ ਚੱਲ ਰਹੀ ਹੈ ਤੇ ਇੱਕ ਇਸ ਤੋਂ ਬਾਅਦ ਹੋਰ ਕਲੈਕਸ਼ਨ ਆਏਗੀ। ਬਸ ਦੋ ਕਲੈਕਸ਼ਨਾਂ ਨੇ ਅੱਜ ਦੀ ਵੀਡੀਓ ਦੇ ਵਿੱਚੋਂ। ਤੇ ਜੇਕਰ ਕੋਈ ਕੁਐਰੀ ਹੈ ਤਾਂ ਨੰਬਰ ਐਡ ਕੀਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਰਿਗਾਰਡਿੰਗ। ਇਹ ਵਾਲੀ ਸੈਕਿੰਡ ਕਲੈਕਸ਼ਨ ਆਏਗੀ, ਮਸਲੀਨ ਕਾਟਨ ਦਾ ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ ਤੇ ਨਾਲ ਹਾਫ ਪਿਓਰ ਦਾ ਦੁਪੱਟਾ ਮਿਲੇਗਾ, ਲੈਸ ਲੱਗੀ ਹੈ ਦੁਪੱਟੇ ਤੇ। ਅੱਠ ਸੌ ਪਚਵੰਜਾ ਰੁਪਿਆਂ ਦੇ ਵਿੱਚ ਇਹ ਤੁਹਾਨੂੰ ਸੂਟ ਮਿਲੇਗਾ ਪੰਜ ਮੀਟਰ ਦਾ ਆਲ ਓਵਰ ਮਸਲੀਨ ਪ੍ਰਿੰਟ ਦੇ ਨਾਲ। ਬਹੁਤ ਹੀ ਪਿਆਰੇ ਪ੍ਰਿੰਟ ਨੇ ਤੇ ਸੂਟ ਜਿਹੜੇ ਕਿ ਚੱਲਦੇ ਬਹੁਤ ਨੇ। ਗਲੇ ਤੇ ਵੀ ਲੈਸ ਲੱਗੀ ਹੈ ਕੱਟ ਦੇ ਨਾਲ ਤੇ ਨਾਲ ਬਟਨ ਲਗਾ ਕੇ ਦਿੱਤੇ ਹੋਏ ਨੇ। ਤੇ ਇਹਦੇ ਵਿੱਚ ਕਲਰ ਆਪਸ਼ਨ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਅੱਠ ਸੌ ਪਚਵੰਜਾ ਇਹਦਾ ਪ੍ਰਾਈਸ ਹੈ। ਕਲਰ ਆਪਸ਼ਨ ਕਾਫੀ ਆਏ ਨੇ, ਵੀਹ ਤੋਂ ਉੱਪਰ ਇਹਦੇ ਵਿੱਚ ਇਸ ਵਾਰੀ ਕਲਰ ਆਏ ਨੇ। ਪੰਜ ਮੀਟਰ ਦਾ ਆਲ ਓਵਰ ਪ੍ਰਿੰਟ ਤੁਹਾਨੂੰ ਸੂਟ ਮਿਲੇਗਾ। ਮਾਡਲ ਪਿਕਚਰ ਨਾਲ ਐਡ ਕੀਤੀ ਹੈ ਜਸਟ ਫੋਰ ਰੈਫਰੈਂਸ। ਸੇਮ ਉਵੇਂ ਦੇ ਪ੍ਰਿੰਟ ਆਣਗੇ ਜਿਵੇਂ ਦੇ ਇੱਥੇ ਸ਼ੋਅ ਹੋ ਰਹੇ ਨੇ, ਦੁਪੱਟੇ ਤੇ ਲੈਸ ਲੱਗੀ ਹੈ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.